ਦਾਸ ਦੇ ਸੈੱਲ ਦੇ ਵਿੱਚ ਕੈਮਰਾ ਲਾਇਆ ਹੋਇਆ, ਤੁਸੀਂ ਉਹ ਦੇਖ ਸਕਦੇ ਹੋਗੇ। ਦਾਸ ਨੂੰ ਸੀਐਮ 24 ਘੰਟੇ ਲਾਈਵ ਦੇਖਦਾ ਬੈਠਾ। ਤਿੰਨ ਬੰਦੇ ਦਾਸ ਦੇ ਨਾਲ ਇੱਕ ਕਮਰੇ ਦੇ ਵਿੱਚ ਰਖਾਤੇ ਆ, ਸਿਰੇ ਦੇ ਨਸ਼ੇੜੀ ਬੰਦੇ। ਦਾਸ ਦੇ ਉੱਪਰ ਇੱਕ ਵੀ ਕਿਸੇ ਕਿਸਮ ਦਾ ਹਮਲਾ ਹੋ ਗਿਆ, ਸਿੱਧਾ ਛਲਕਾਲ ਜ਼ਿੰਮੇਦਾਰ ਹੋਵੇਗੀ। ਪਰ ਦਾਸ, ਆਹ ਦੇਖ ਲਓ, ਦਾਸ ਦੇ ਪਿੱਛੇ ਦੇਖ ਲਓ ਤੁਸੀਂ, ਇਹਨਾਂ ਤੋਂ ਜਿਹੜੇ ਬੰਦੇ ਆਪਦੇ ਪੈਰਾਂ ਤੇ ਖਲੋ ਨਹੀਂ ਸਕਦੇ, ਉਹ ਬੰਦੇ ਦਾਸ ਦੇ ਨਾਲ ਰਖਾਏ ਹੋਏ ਆ। ਤੁਸੀਂ ਹੁਣ ਇਹਨਾਂ ਦੇ ਹਾਲਾਤ ਦੇਖ ਲਓ ਕਿੱਦਾਂ ਦੇ ਹੋਏ ਪਏ ਆ। ਹੁਣ ਦੱਸੋ, ਦਾਸ ਇੱਥੇ ਸੇਫ ਹੈਗਾ ਕਿ ਨਹੀਂ? ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜਾ ਵੀ ਤੁਹਾਡੇ ਖਿਲਾਫ ਬੋਲਦਾ, ਤੁਸੀਂ ਉਹਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਹੋ। ਪਰ ਤੁਹਾਨੂੰ ਇੱਕ ਗੱਲ ਕਹਿਣਾ, ਮਜੀਠਾ ਤੁਹਾਡੇ ਤੋਂ ਡਰਨ ਵਾਲਾ ਨਹੀਂ ਹੈ। ਆਹ ਦੇਖ ਲਾ, ਮੁੱਛਾਂ ਅਜੇ ਵੀ ਮਜੀਠੇ ਦੀਆਂ ਤਾਂ ਹੀ ਨੇ। ਆਹ ਤੁਸੀਂ ਆਹ ਨੌਜਵਾਨਾਂ ਦੇ ਹੁਣ ਹਾਲਾਤ ਦੇਖੋ, ਇਹ 25-25 ਸਾਲ ਇਹਨਾਂ ਦੀ ਉਮਰ ਆ। ਤੁਸੀਂ ਨਸ਼ੇ ਦੇ ਵਿੱਚ ਦੇਖੋ, ਇਹਨਾਂ ਤੋਂ ਖਲੋਤੇ ਨਹੀਂ ਹੋਇਆ ਜਾ ਰਿਹਾ। ਆਪਣੇ ਪੈਰਾਂ ਤੇ ਜਿਹੜਾ ਮੁੰਡਾ ਖਲੋ ਨਹੀਂ ਸਕਦਾ, ਤੁਸੀਂ ਐਂ ਦੱਸੋ ਵੀ ਇਹ ਨੌਜਵਾਨ ਜ਼ਿੰਦਗੀ ਦੇ ਵਿੱਚ ਕਰਨਗੇ ਕੀ? ਆਖਰੀ ਅਪੀਲ ਦਾਸ ਵੱਲੋਂ ਇਹੀ ਆ ਕਿ ਦਾਸ ਜੇਲ੍ਹ ਦੇ ਸੁਪਰੀਡੈਂਟ ਪਰਮ ਵਾਲੀਆ ਜੀ ਨੂੰ ਦੋ ਵਾਰੀ ਖਤ ਲਿਖ ਚੁੱਕਿਆ ਕਿ ਇੱਥੇ ਐਡਾ ਐਡਾ ਮੱਛਰ ਭੀਂ ਭੀਂ ਕਰਦਾ ਫਿਰਦਾ, ਦਾਸ ਦੇ ਇੱਕ ਚੁੰਡੀ ਵੱਢੀ, ਦਾਸ ਦੀਆਂ ਚੀਕਾਂ ਕਢਾਤੀਆਂ। ਤੇ ਸੰਗਤ ਜੀ, ਮੈਂ ਇਹਨਾਂ ਨੂੰ ਕਹਿਣਾ ਕਿ ਦਾਸ ਨੂੰ ਆਲ ਆਊਟ ਦਿੱਤਾ ਜਾਵੇ ਤਾਂ ਜੋ ਮੈਂ ਇਹਨਾਂ ਮੱਛਰਾਂ ਤੋਂ ਐਟਲੀਸਟ ਬਚ ਸਕਾਂ।
ਹੋਰ ਕੋਈ ਸੁਣਾ ਦੇ ਚੁਟਕਲਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੱਦਣ ਜਾਣਾ ਸੀ, ਉਦਣ ਮੈਂ ਮਾੜਾ ਜਿਹਾ ਐਂ ਜੇ ਕਰਕੇ ਗਿਆ ਸੀ। ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ।
ਮਜੀਠਾ ਤੁਹਾਡੇ ਤੋਂ ਡਰਨ ਵਾਲਾ ਨਹੀਂ ਹੈ। ਆਹ ਦੇਖ ਲਾ, ਮੁੱਛਾਂ ਅਜੇ ਵੀ ਮਜੀਠੇ ਦੀਆਂ ਤਾਂ ਹੀ ਨੇ।
ਤੇ ਚੀਕਾਂ ਤੇਰੀਆਂ ਵੀ ਕਢਾਊਂ।
ਹੋਰ ਕੋਈ ਸੁਣਾ ਦੇ ਚੁਟਕਲਾ।
ਰੋਈ ਤੁਰੀ ਜਾਂਦਾ, ਰੋਈ ਤੁਰੀ ਜਾਂਦਾ, ਜਿੱਥੇ ਵੇਖੋ ਅੰਜੂ ਸਿੱਟ, ਮੇਰੇ ਤੇ ਪਰਚਾ ਹੋ ਗਿਆ, ਮੈਨੂੰ ਮਾਰ, ਚੀਂ ਚੀਂ ਬਾਜਾਂ ਹੋਰ ਕੱਢੀ ਜਾਂਦਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।